ਚੱਡਾ ਸ਼ੂਗਰ ਮਿੱਲ ਕੀੜੀ ਅਫ਼ਗਾਨਾ ਵੱਲੋਂ ਸਕਿਉਰਟੀ ਗਾਰਡ ਦੀ ਭਰਤੀ ਸ਼ੁਰੂ ਹੋ ਚੁੱਕੀ ਹੈ। ਲਾਸਟ ਤਰੀਕ 24 ਨਵੰਬਰ ਤੱਕ। ਚਾਹਵਾਨ 9988843070, 9876825723 ਤੇ ਸੰਪਰਕ ਕਰੋ। ਚੱਡਾ ਸ਼ੂਗਰ ਮਿੱਲ ਕੀੜੀ ਅਫ਼ਗਾਨਾ ਵੱਲੋਂ ਸਕਿਉਰਟੀ ਗਾਰਡ ਦੀ ਭਰਤੀ ਸ਼ੁਰੂ ਹੋ ਚੁੱਕੀ ਹੈ। ਲਾਸਟ ਤਰੀਕ 24 ਨਵੰਬਰ ਤੱਕ। ਚਾਹਵਾਨ 9988843070, 9876825723 ਤੇ ਸੰਪਰਕ ਕਰੋ। ਚੱਡਾ ਸ਼ੂਗਰ ਮਿੱਲ ਕੀੜੀ ਅਫ਼ਗਾਨਾ ਵੱਲੋਂ ਸਕਿਉਰਟੀ ਗਾਰਡ ਦੀ ਭਰਤੀ ਸ਼ੁਰੂ ਹੋ ਚੁੱਕੀ ਹੈ। ਲਾਸਟ ਤਰੀਕ 24 ਨਵੰਬਰ ਤੱਕ। ਚਾਹਵਾਨ 9988843070, 9876825723 ਤੇ ਸੰਪਰਕ ਕਰੋ। ਚੱਡਾ ਸ਼ੂਗਰ ਮਿੱਲ ਕੀੜੀ ਅਫ਼ਗਾਨਾ ਵੱਲੋਂ ਸਕਿਉਰਟੀ ਗਾਰਡ ਦੀ ਭਰਤੀ ਸ਼ੁਰੂ ਹੋ ਚੁੱਕੀ ਹੈ। ਲਾਸਟ ਤਰੀਕ 24 ਨਵੰਬਰ ਤੱਕ। ਚਾਹਵਾਨ 9988843070, 9876825723 ਤੇ ਸੰਪਰਕ ਕਰੋ। ਚੱਡਾ ਸ਼ੂਗਰ ਮਿੱਲ ਕੀੜੀ ਅਫ਼ਗਾਨਾ ਵੱਲੋਂ ਸਕਿਉਰਟੀ ਗਾਰਡ ਦੀ ਭਰਤੀ ਸ਼ੁਰੂ ਹੋ ਚੁੱਕੀ ਹੈ। ਲਾਸਟ ਤਰੀਕ 24 ਨਵੰਬਰ ਤੱਕ। ਚਾਹਵਾਨ 9988843070, 9876825723 ਤੇ ਸੰਪਰਕ ਕਰੋ।